ભગવંત માન સાહેબ ਨੇ بيان ਦਿੱਤਾ ਸੀ ਵੀ 11 તારીખ ਤੋਂ સ્પેશિયલી જોના જેڑا ਜਿਨ੍ਹਾਂ ਨੇ લાਣਾ ਵੀ પાણી ਦੀ कमी ਨਹੀਂ ਆਣ દે દે દેખો ਜਿਹੜੇ ਜੋਨਾ ਲਾ ਰਹੇ ਆਪਸਟਰੀਮ ਉਹ ਵੀ ਸਾਡੇ پرا ਹੈ ਲੇਕਿਨ ਮੈਂ ਆ ਰਿਕੁਐਸਟ ਕਰਨਾ ਚਾਹੁੰਦਾ માન સાહેબ ਨੂੰ ਪੰਜਾਬ ਸਰਕਾਰ ਨੂੰ ਇਰੀਗੇਸ਼ਨ ਮਹਿਕਮੇ ਨੂੰ ਵੀ ਸਾਨੂੰ ਤਾਂ ਨਾਰਾ ਘੜੋ 15 ਦਿਨ ਬਾਗਾ ਨੂੰ ਨਰਮੇ ਨੂੰ ਸਖਤ ਲੋੜ ਹੈ ਪਾਣੀ ਦੀ ਤੇ ਜਾਂ ਤਾਂ ਪਾਣੀ ਫੋਲ ਕਰੋ ਅਨ 15 ਦਿਨ ਦੇ ਬਾਅਦ ਜੇ ਰੱਬ ਮਿਹਰ ਰੱਖਦਾ ਮੀ ਪੈ ਜੂਗਾ ਇੰਨੇ ਚ ਰਿਲੀਫ ਮਿਲ ਜੂਗਾ ਫੇਰ ਤੁਸੀਂ ਸਾਡਾ ਗਟਾ ਦਿਓ ਸਾਥੀਓ ਅਸੀਂ ਅੱਜ ਛਾਲੂ ਹੋਰੀ ਸਾਰੇ ਭਵਨੋਰੀ ਸਾਰੇ ਟੀਚਰ ਨਹੀਂ ਹੋਰੀ ਇੱਥੇ ਆਪਣੀ ਜਿਹੜੀ ਪੰਜਾਵਾ ਮਾਈਨਰ ਹੈ ਇੱਥੋਂ ਜਿਹੜੀ ਪੰਜਕੋਸੀ ਸਬ ਮਾਈਨਰ ਨਿਕਲਦੀ ਹੈ ਇੱਥੇ ਖੜੇ ਆ ਗਿਆਂ ਆ ਵੇਖੋ ਪਹਿਲੇ ਤਾਂ ਮੇਰੇ ਖਿਆਲ ਗਟੋ ਗੱਟ 2 ਫੁੱਟ ਤਾਂ ਥੱਲੇ ਚੱਲ ਰਹੀ ਹੈ ਨਹਿਰ ਹੁਣ 4 ਦਿਨ ਹੋ ਗਏ ਐਂਡ ਭਗਵੰਤ ਮਾਨ ਸਾਹਿਬ ਨੇ ਬਿਆਨ ਦਿੱਤਾ ਸੀ ਵੀ 11 ਤਰੀਕ ਤੋਂ ਸਪੈਸ਼ਲੀ ਜੋਨਾ ਜਿਹੜਾ ਜਿਨ੍ਹਾਂ ਨੇ ਲਾਣਾ ਵੀ ਪਾਣੀ ਦੀ ਕਮੀ ਨਹੀਂ ਆਣ ਦਿੰਦੇ ਦੇਖੋ ਜਿਹੜੇ ਜੋਨਾ ਲਾ ਰਹੇ ਆਪਸਟਰੀਮ ਉਹ ਵੀ ਸਾਡੇ ਪਰਾ ਹੈ ਲੇਕਿਨ ਮੈਂ ਆ ਰਿਕਵੈਸਟ ਕਰਨਾ ਚਾਹੁੰਦਾ ਮਾਨ ਸਾਹਿਬ ਨੂੰ ਪੰਜਾਬ ਸਰਕਾਰ ਨੂੰ ਇਰੀਗੇਸ਼ਨ ਮਹਿਕਮੇ ਨੂੰ ਵੀ ਸਾਨੂੰ ਤਾਂ ਨਾਰਾ ਘੜੋ ਆਓ ਆ ਦਿਖਾਉਂਦੇ ਤੁਹਾਨੂੰ ਲੈਵਲ ਤੇ ਮੈਂ ਹੁਣੇ ਪਵਨ ਨਾਲ ਗੱਲ ਕਰ ਰਿਹਾ ਸੀ ਪਵਨ ਆ ਮੇਰੇ ਖਿਆਲ ਬੁੱਧਵਾਰ ਨੂੰ ਸਹੀ बुधवार ਨੂੰ ਹਾਂ ਬੁੱਧਵਾਰ ਨੂੰ ਲਾਸਟ ਪਾਣੀ ਸਹੀ ਲੱਗਿਆ ਸੀ ਤੇ ਆ ਲੈਵਲ ਦੇਖੋ ਆ ਦੇਖੋ ਕਿੰਨੀ ਕਿੰਨੀ ਡਾਊਨ ਨਹਿਰ ਚੱਲ ਰਹੀ ਹੈ ਤੇ ਬਾਗਾਂ ਨੂੰ ਸਖਤ ਲੋੜ ਹੈ ਪਾਣੀ ਦੀ ਹੁਣ ਬਾਗਾਂ ਨੂੰ ਆਪਣਾ ਮਤਲਬ ਬਹੁਤ ਸਖਤ ਲੋੜ ਹੈ ਬਾਗਾਂ ਨੂੰ ਪਾਣੀ ਦੀ ਨਰਮਾ ਪਹਿਲੀ ਪਹਿਲੀ ਗੱਲ ਤਾਂ ਇਸ ਵਾਰੀ ਲੋਕਾਂ ਨੇ ਘਟ ਬੀਜਿਆ ਡਰਦੇ ਕਿਉਂਕਿ ਪਿਛਲੀ ਵਾਰ ਨਰਮੇ ਦਾ ਸਪਾਇਆ ਹੋ ਗਿਆ ਹੁਣ ਅੱਜ ਤੱਕ ਆਪਾਂ ਨੂੰ ਪਤਾ ਹੀ ਨਹੀਂ ਵੀ ਉਹ ਬੀਜ ਦੀ ਕਮੀ ਸੀ ਜਾਂ ਦਵਾਈਆਂ ਦੀ ਕਮੀ ਸੀ ਜਾਂ ਕੀ ਪ੍ਰੋਬਲਮ ਕੀ ਸੀ ਅੱਜ ਤੱਕ ਕੋਈ ਸਰਕਾਰ ਨੇ ਸਾਨੂੰ ਨਹੀਂ ਦੱਸਿਆ ਤੇ ਹੁਣ 15 ਦਿਨ ਮੇਰੀ ਸਰਕਾਰ ਨੂੰ ਗੁਜ਼ਾਰਿਸ਼ ਹੈ ਕੱਲ ਰਾਤ ਮੈਂ ਐਕਸਨ ਸਾਹਿਬ ਨਾਲ ਵੀ ਗੱਲ ਕੀਤੀ ਸੀ ਸੈਕਟਰੀ ਸਾਹਿਬ ਨਾਲ ਵੀ ਗੱਲ ਕੀਤੀ ਸੀ ਅੱਜ ਮੰਤਰੀ ਸਾਹਿਬ ਨਾਲ ਵੀ ਗੱਲ ਕਰੂੰਗਾ ਇਰੀਗੇਸ਼ਨ ਮੰਤਰੀ ਨਾਲ ਵੀ ਸਪੈਸ਼ਲੀ ਸਾਡਾ ਜਿਹੜਾ ਟੇਲਾਂ ਦਾ ਏਰੀਆ ਬਾਗਾਂ ਤੇ ਨਰਮੇ ਦਾ ਏਰੀਆ ਜਿਵੇਂ ਮੈਂ ਕਹਿ ਰਿਹਾ ਸੀ ਦੇਖੋ ਅਪਸਟ੍ਰੀਮ ਜਿਹੜੇ ਜੋਨਾ ਲਾ ਰਹੇ ਉਹ ਵੀ ਆਪਣੇ ਪ੍ਰਾ ਹੈ ਸਾਡੇ ਪ੍ਰਾ ਹੈ ਲekin ਸਾਨੂੰ ਤਾਂ ਨਾਰਾ ਘੜੋ 15 ਦਿਨ ਬਾਗਾ ਨੂੰ ਨਰਮੇ ਨੂੰ ਸਖਤ ਲੋਡ ਹੈ ਪਾਣੀ ਦੀ ਤੇ ਜਾਂ ਤਾਂ ਪਾਣੀ ਫੁੱਲ ਕਰੋ ਐਨ 15 ਦਿਨ ਦੇ ਬਾਅਦ ਜੇ ਰੱਬ ਮੇਹਰ ਰੱਖਦਾ ਮੀਂਹ ਪੈ ਜਾਊਗਾ ਇੰਨੇ ਚ ਰਿਲੀਫ ਮਿਲ ਜਾਊਗਾ ਫੇਰ ਤੁਸੀਂ ਸਾਡਾ ਗਟਾ ਦਿਓ ਆ ਮਤਲਬ ਆਹੀ ਗੱਲ ਹੈ ਜੀ ਲੌਜੀਕਲੀ ਤਾਂ ਆਹੀ ਗੱਲ ਹੈ ਤੇ ਜਾਂ ਕੋਈ ਤੁਸੀਂ ਰੋਟੇਸ਼ਨ ਦੇ ਵਿੱਚ ਕਰਕੇ ਜਦੋਂ ਦਿਓ ਜਾਂ ਤਾਂ ਫੁੱਲ ਦਿਓ ਹੁਣ ਮੋਗੇ ਪਾਣੀ ਲੈ ਨਹੀਂ ਰਹੇ ਨਹਿਰ ਨਹੀਂ ਡਾਊਨ ਚੱਲ ਰਹੀ ਹੈ ਨਾ ਬਰਾਬਰ ਹੀ ਹੈ ਤੇ ਇਸ ਕਰਕੇ ਮੇਰੀ ਸਰਕਾਰ ਨੂੰ ਅਪੀਲ ਹੈ ਨਹੀਂ ਤਾਂ ਫਿਰ ਸਾਨੂੰ ਕਿਸਾਨਾਂ ਨੂੰ ਸੜਕਾਂ ਤੇ ਆਣਾ ਪੈਣਾ ਫਿਰ ਅਸੀਂ ਦਰਨਾ ਪ੍ਰਦਰਸ਼ਨ ਕਰਾਂਗੇ ਫਿਰ ਅਸੀਂ ਸੜਕਾਂ ਤੇ ਉਤਰਾਂਗੇ ਫਿਰ ਸਾਰੇ ਖੱਜਲ ਖਰਾਬ ਹੋਵਾਂਗੇ ਆ ਲੈਵਲ ਦੇਖ ਲਓ ਜੀ ਆ ਦੇਖੋ ਤੇ ਆਪਣੇ ਸਾਰੇ ਸਾਰਾ ਅਬੋਰ ਸਿਸਟਮ ਦਾ ਆ ਹੀ ਹਾਲ ਹੈ ਆਪਣੀ ਬੋਲਤਪੁਰਾ ਹੋ ਗਈ ਮਲੂਕਪੁਰ ਹੋ ਗਈ ਪੰਜਾਵਾ ਹੋ ਗਈ ਅਬੋਰ ਸਿਸਟਮ ਹੋ ਗਿਆ ਸਾਰੇ ਪਾਸੇ ਪਿਛਲੇ 4 ਦਿਨਾਂ ਤੋਂ ਮਤਲਬ ਸ਼ਿਕਾਇਤਾਂ ਆ ਰਹੀ ਹੈ ਆ ਵੇਖ ਲਓ ਲੈਵਲ ਆ ਦੇਖੋ ਤੇ ਇਸ ਕਰਕੇ ਮੈਂ ਪ੍ਰਯਾਸ ਕਰ ਰਿਹਾ ਲੇਕਿਨ ਸਰਕਾਰ ਨੂੰ ਅਪੀਲ ਹੈ ਵੀ ਸਾਨੂੰ ਸਪੈਸ਼ਲੀ ਅਬੋਰ ਦਾ ਇਲਾਕਾ ਹੈ ਅਬੋਰ ਬਲਵਾਨੇ ਦਾ ਏਰੀਆ ਹੈ ਬਾਗਾ ਵਾਲਾ ਸਾਡਾ ਨਰਮੇ ਵਾਲਾ ਏਰੀਆ ਹੈ ਸਾਨੂੰ ਨਾ ਰਗੜੋ ਨਹਿਰਾ ਪੂਰੀ ਕਰੋ ਜਾਂ ਕੋਈ ਉਹਦਾ ਰੋਟੇਸ਼ਨ ਦਾ ਸਿਸਟਮ ਬਣਾਓ ਪਰ ਪਲੀਜ਼ ਧਿਆਨ ਕਰੋ ਤੇ ਆਪਣੀ ਮੈਨੇਜਮੈਂਟ ਦਾ ਸੁਧਾਰ ਕਰੋ ਤੇ ਦੂਜਾ ਮੇਰੇ ਖਿਆਲ ਹੁਣਾ ਮੀ ਦਾ ਟਾਈਮ ਵੀ ਆਨ ਆਲਾ ਹੈ ਤੇ ਮੈਨੂੰ ਲੱਗਦਾ ਵੀ ਸੇਮ ਨਾਲਿਆਂ ਦੀ ਵੀ ਸਫਾਈ ਸਕੂਈ ਕੋਈ ਨਾ ਮਾਤਰੀ ਹੋ ਵੀ ਪਰ ਚਲੋ ਉਹ ਇੱਕ ਵੱਖਰਾ ਟੌਪਿਕ ਹੈ ਵੱਖਰੀ ਗੱਲ ਬਾਅਦ ਚ ਕਰਾਂਗੇ ਪਰ ਮੇਰੀ ਸਰਕਾਰ ਨੂੰ ਅਪੀਲ ਹੈ ਵੀ ਸਾਡਾ ਜਿਹੜਾ ਪਾਣੀ ਹੈ ਆ ਬੋਰ ਸਿਸਟਮ ਜਿਹੜਾ ਹੈ ਮਲੂਕਪੁਰ ਦੋਸਪੁਰ ਆਪਣੀ ਪੰਜਾਬਾ ਸਾਡੀ ਨਹਿਰਾ ਪੂਰੀ ਕਰਕੇ ਦਿਓ ਜਾਂ ਕੋਈ ਪਲਾਨਿੰਗ ਬਣਾਓ ਸਾਨੂੰ ਜਰੂਰ ਬੁਲਾਓ ਕਿਸਾਨਾਂ ਨੂੰ ਤੇ ਸਾਡੇ ਨਾਲ ਥੋੜੀ ਜੀ رائے مشਵਰਾ ਕਰ ਲੋ ਤੇ ਸਾਡੇ ਨੋਟਿਸ ਚ ਰੱਖੋ ਗੱਲ